ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Raj Sandhu farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਕਿਸਾਨ ਵੀਰੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਦੀ ਆਪਣੀ ਵੀਡੀਓ ਹੈਗੀ ਜਿਹੜੀ ਇੱਕ ਦੂਜਾ ਕਸੂਆ ਦੋਸਤੋ, ਜਿਹੜੀ ਸੂਈ ਝੋਟੀ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਕੀ ਡਿਟੇਲ ਹੈਗੀ ਹੈ ਦੋਸਤੋ, ਏਰੀਆ ਲੋਕੇਸ਼ਨ ਕੀ ਹੈਗੀ, ਥਾਂ ਟਿਕਾਣਾ ਕੀ ਹੈਗਾ, ਉਹ ਆਪਾਂ ਵੀਰ ਹੋਣਾ ਨਾਲ ਗੱਲਬਾਤ ਕਰ ਲੈਂਦੇ ਹਾਂ, ਪੁੱਛ ਲਵਾਂਗੇ ਉਹਨਾਂ ਦੇ ਕੋਲੋਂ ਹੀ। ਚੱਲਦੇ ਹਾਂ ਵੀਰ ਹੋਣਾ ਦੇ ਕੋਲ, ਪੁੱਛ ਲੈਂਦੇ ਹਾਂ ਉਹਨਾਂ ਦਾ ਪਿੰਡ ਅਤੇ ਥਾਂ ਟਿਕਾਣਾ ਕੀ ਹੈਗਾ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਵੀਰ ਜੀ, ਇੱਕ ਪਹਿਲਾਂ ਆਪਣਾ ਨਾਮ ਜ਼ਰੂਰ ਦੱਸ ਦਈਏ।
ਮੇਰਾ ਨਾਮ ਜਸਪਾਲ ਸਿੰਘ ਹੈ ਜੀ, ਜੱਸਾ ਜੱਸਾ ਕਹਿੰਦੇ ਆ ਜੀ।
ਠੀਕ ਆ, ਤੇ ਵੀਰ ਜੀ ਆਪਣਾ ਜਿਹੜਾ ਪਿੰਡ ਕਿਹੜਾ ਪੈ ਗਿਆ?
ਪਿੰਡ ਆਪਣਾ ਵਰਪਾਲ ਆ ਜੀ।
ਵਰਪਾਲ ਪਿੰਡ ਪੈ ਗਿਆ, ਤੇ ਤਹਿਸੀਲ ਆਪਣੇ ਤੇ ਜ਼ਿਲ੍ਹਾ ਕਿਹੜਾ ਪੈਂਦਾ ਜੀ?
ਤਹਿਸੀਲ ਜੀਰਾ ਤੇ ਜ਼ਿਲ੍ਹਾ ਫਿਰੋਜ਼ਪੁਰ ਹੈ ਜੀ।
ਠੀਕ ਆ। ਸੋ ਕਿਸਾਨ ਵੀਰੋ, ਜੀਰਾ ਤਹਿਸੀਲ ਆ, ਜ਼ਿਲ੍ਹਾ ਜਿਹੜਾ ਇਸ ਨੂੰ ਫਿਰੋਜ਼ਪੁਰ ਲੱਗਦਾ, ਪਿੰਡ ਵਰਪਾਲ ਵੀਰ ਹੋਣਾ ਦੱਸਦਾ ਹੈ। ਸੋ ਵੀਰ ਜੀ, ਜੇ ਆਪਣੇ ਇਸ ਪਹਿਲੀ ਝੋਟੀ ਦੀ ਆਪਣੀ ਗੱਲ ਕਰੀਏ ਤੇ ਇਹ ਇੱਕ ਹੀ ਸੇਲ ਵਾਸਤੇ ਆਪਣੇ ਕੋਲ ਮੌਜੂਦ ਆ?
ਹਾਂ, ਇੱਕ ਹੋਰ ਹੈਗੀ ਹੈ ਜੀ।
ਠੀਕ ਹੈ ਜੀ। ਸੋ ਵੀਰ ਜੀ, ਇਹਦੀ ਕੀ ਡਿਟੇਲ ਆ, ਕਿੰਨਵਾਂ ਸੂਆ ਸੂਈ?
ਇਹ ਦੂਜਾ ਸੂਆ ਸੂਈ ਹੈ ਜੀ।
ਠੀਕ ਆ, ਤੇ ਕਿੰਨੇ ਕੁ ਦਿਨ ਤਕਰੀਬਨ ਅੱਜ ਹੋ ਗਿਆ ਸੂਏ ਸੂਈ ਨੂੰ?
ਇਹਨੂੰ ਅੱਜ 10 ਦਿਨ ਹੋ ਗਿਆ ਜੀ।
ਠੀਕ ਆ। ਸੋ ਦੋਸਤੋ, 10 ਦਿਨ ਹੋ ਗਏ ਆ ਇਸ ਨੂੰ ਸੂਈ ਨੂੰ। ਤੇ ਵੀਰ ਜੀ, ਦੁੱਧ ਕਿੰਨਾ ਦੋ ਟਾਈਮ ਦਾ ਹੈਗਾ ਤਿਆਰ?
ਇਹਦੇ ਥੱਲੇ 10 ਲੀਟਰ ਦੁੱਧ ਤਿਆਰ ਹੈ ਜੀ ਹੁਣ ਬਿਲਕੁਲ ਤੋਲਵਾ ਜਿਹੜਾ।
ਠੀਕ ਆ, ਠੀਕ ਆ। ਸੋ ਦੋਸਤੋ, 10 ਲੀਟਰ ਜਿਹੜਾ ਦੁੱਧ ਤਿਆਰ ਹੈਗਾ, ਤੇ ਮਗਰ ਬੱਚਾ ਕੀ ਆ ਗਿਆ ਜੀ?
ਇਹ ਕੱਟੀ ਆ ਗਈ ਜੀ ਮਗਰ।
ਮਗਰ ਕੱਟੀ ਕਾਫ ਆ ਗਈ ਹੈ ਦੋਸਤੋ, ਜਿਹੜਾ ਮਗਰ ਬੱਚਾ ਉਹ ਕੱਟੀ ਆ। ਤੇ ਇੱਕ ਵੀਰ ਜੀ, ਜਿਹੜੇ ਕੰਟੈਕਟ ਨੰਬਰ ਨੇ ਉਹ ਆਪਣੇ ਵੀਰਾਂ ਨੂੰ ਜ਼ਰੂਰ ਬੋਲ ਕੇ ਦੱਸ ਦਈਏ, ਜਿੱਥੇ ਤੁਹਾਡੇ ਨਾਲ ਉਹਨਾਂ ਨੇ ਸੰਪਰਕ ਕਰਨਾ ਹੈ ਜੀ।
ਆਪਣਾ ਨੰਬਰ ਹੈਗਾ ਜੀ 95920 12260।
ਹਾਂਜੀ, ਠੀਕ ਹੈ ਜੀ, 95920 12260।
12260। ਹਾਂਜੀ, ਇਸੇ ਤੇ WhatsApp ਚੱਲਦਾ ਜੀ।
ਠੀਕ ਆ। ਸੋ ਕਿਸਾਨ ਵੀਰੋ, ਇਸੇ ਤੇ WhatsApp ਵੀਰ ਹੋਣਾ ਤੇ ਚੱਲਦਾ। ਜੋ ਮੇਰੇ ਵੀਰ ਭਰਾ ਨੇ ਕਿਸੇ ਨੇ ਮਿਲਕ ਦੀ ਰਿਕਾਰਡਿੰਗ ਈਵਨਿੰਗ ਟਾਈਮ ਵੀਰ ਹੋਣੀ ਜਿਹੜੀ ਚੁਆਈ ਕਰਦੇ ਨੇ, ਤੇ ਮਿਲਕ ਦੀ ਤੁਸੀਂ ਰਿਕਾਰਡਿੰਗ ਵੀਰ ਹੋਣਾ ਦੇ ਕੋਲੋਂ ਪਵਾ ਸਕਦੇ ਹੋ ਆਪਦੀ ਤਸੱਲੀ ਦੇ ਲਈ। ਤੇ ਵੀਰ ਉਹਨਾਂ ਨੂੰ ਕਹਾਂਗੇ ਇੱਕ ਵਾਰੀ ਖੋਲ ਕੇ ਇਹਨੂੰ ਨਾ ਜਿਹੜਾ ਜ਼ਰੂਰ ਤੋਰ ਲਈਏ ਆਪਾਂ ਥੋੜ੍ਹਾ ਜਿਹਾ ਲੰਮਾ ਇੱਧਰ ਨੂੰ। ਬਾਕੀ ਦੋਸਤੋ, ਜਿਹੜਾ 10 ਕੁ ਦਿਨ ਹੋ ਗਿਆ ਸੂਈ ਨੂੰ ਝੋਟੀ ਨੂੰ, ਤੇ ਥਣਾਂ ਦੀ ਜਿਹੜੀ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ, ਚੰਗੀ ਸੋਹਣੀ ਵਿਰਲ ਆ ਥਣਾਂ ਦੀ ਬਿਲਕੁਲ। 10 ਲੀਟਰ ਵੀਰ ਹੋਣਾ ਦੁੱਧ ਰੈਡੀ ਦੱਸਿਆ, ਤੇ 10 ਲੀਟਰ ਵੀਰ ਜੀ ਬਿਲਕੁਲ ਚੁਆਈ ਹੋ ਜਾਏਗੀ ਨਾ 10 ਲੀਟਰ ਦੀ?
ਬਾਕੀ ਰਾਜਸਥਾਨ ਦੀ ਝੋਟੀ ਆ ਜੀ।
ਹਾਂਜੀ ਹਾਂਜੀ, ਠੀਕ ਆ, ਖਿਲਾਰ ਲਓ ਜੀ। ਥਣਾਂ ਦੀ ਸ਼ੇਪ ਜਿਹੜੀ ਆ ਕਿਸਾਨ ਵੀਰੋ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਠੀਕ ਆ। ਸੋ ਵੀਰ, ਕੀ ਮੁੱਲ ਮਾਲੇ ਦਾ ਰੱਖਿਆ ਹੋਇਆ, ਕੀ ਡਿਮਾਂਡ ਕਰਦੇ ਪਏ ਆ?
ਇਹ ਤਾਂ 72,000 ਰੁਪਇਆ ਲੈਣ ਦੇ ਨੇ ਜੀ, ਮੌਕੇ ਤੇ ਮਾਨਤਾ ਨਹੀਂ ਹੋਊਗਾ 100 200 ਦੇ ਵਿੱਚ ਜਿਹੜਾ ਜੀ।
ਮੌਕੇ ਤੇ ਪਹੁੰਚਦਾ ਕੋਈ ਤਾਂ ਮਾਨਤਾਨ ਜ਼ਰੂਰ ਕਰਨਾ ਹੈ।
ਮਾਨਤਾ ਨਹੀਂ ਕਰਨਾ ਜੀ।
ਠੀਕ ਆ, ਤੇ ਨੰਬਰ ਇੱਕ ਵਾਰੀ ਫਿਰ ਮੇਰਾ ਵੀਰ ਬੋਲ ਕੇ ਦੱਸ ਦਈਏ।
ਨੰਬਰ ਹੈਗਾ ਜੀ 95920 12260 ਜੀ।
ਹਾਂਜੀ, ਠੀਕ ਆ। ਸੋ ਕਿਸਾਨ ਵੀਰੋ, ਇਹ ਸੀ ਵੀਰ ਹੁਣਾਂ ਦੇ ਕੋਲ ਮੱਝ ਝੋਟੀ ਇੱਕ ਤੇ ਜਿਹੜੀ ਤਾਜੀ ਸੂਈ ਆ। ਬਾਕੀ ਸਿੰਗਾਂ ਦੀ ਬਣਤਰ ਆ, ਮੂੰਹ ਮੱਥਾ ਜਿਹੜਾ ਬਾਡੀ ਸਟਰਕਚਰ ਆ ਵੀ ਬਾਹਲੀ ਵੱਡੀ ਨਹੀਂ ਕਵਾਂਗੇ ਤੇ ਬਾਹਲੀ ਛੋਟੀ ਨਹੀਂ, ਬਿਲਕੁਲ ਮੀਡੀਅਮ ਹਾਈਟ ਹੈਗੀ ਆ। ਸੋ ਜਿਸ ਮੇਰੇ ਵੀਰ ਭਰਾ ਨੂੰ ਇਹ ਝੋਟੀ ਪਸੰਦ ਆਵੇ, ਉਹ ਵੀਰ ਉਹਨਾਂ ਦੇ ਜਿਹੜੇ ਕੰਟੈਕਟ ਨੰਬਰ ਨੇ ਵੀਡੀਓ ਦੇ ਵਿੱਚ ਚੱਲਦੇ ਵੀ ਕਰਾਂਗੇ, ਤੁਸੀਂ ਜ਼ਰੂਰ ਉਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ, ਝੋਟੀ ਖਰੀਦ ਸਕਦੇ ਹੋ।
ਕਿਸਾਨ ਵੀਰੋ, ਇੱਕ ਵੀਰ ਹੋਣਾ ਦੇ ਕੋਲ ਹੋਰ ਜਿਹੜੀ ਮੱਝ ਸੇਲ ਵਾਸਤੇ ਅਵੇਲੇਬਲ ਹੈਗੀ ਆ, ਉਹ ਵੀ ਆਪਾਂ ਵੀਰ ਹੋਣਾ ਦੇ ਨਾਲ ਹੀ ਗੱਲ ਕਰਦੇ ਆ, ਉਹਨਾਂ ਤੋਂ ਹੀ ਪੁੱਛਾਂਗੇ ਵੀ ਕੀ ਡਿਟੇਲ ਹੈਗੀ, ਕਿੰਨੇ ਕੁ ਦਿਨ ਹਜੇ ਲੈ ਜਾਏਗੀ ਇਹ ਸੂਣ ਦੇ ਵਿੱਚ। ਬਾਕੀ ਜਿਹੜੀ ਥਣਾਂ ਦੀ ਆਕਾਰ ਆ, ਉਹ ਤੁਸੀਂ ਜ਼ਰੂਰ ਵੇਖ ਸਕਦੇ ਹੋ, ਹਵਾਨੇ ਦਾ ਅਡਰ ਦੀ ਕੁਆਲਿਟੀ ਆ, ਉਹ ਜ਼ਰੂਰ ਨੋਟ ਕਰ ਸਕਦੇ ਹੋ ਦੋਸਤੋ। ਠੀਕ ਆ, ਬਾਕੀ ਜਦੋਂ ਤੁਸੀਂ ਮੌਕੇ ਤੇ ਆਓ, ਆਪਦਾ ਟਿੱਪ ਕੇ ਤਸੱਲੀ ਕਰਕੇ ਜ਼ਰੂਰ ਦੇਖ ਸਕਦੇ ਹੋ। ਸੋ ਵੀਰ ਜੀ, ਕੀ ਡਿਟੇਲ ਹੈ ਇਹਦੀ, ਕਿੰਨਵਾਂ ਸੂਆ ਅੱਗੇ ਸੂਣ ਜਾ ਰਹੀ ਹੈ?
ਇਹ ਵੀਰ ਜੀ ਪੰਜਵਾਂ ਸੂਆ ਸੂਗੀ ਇੱਥੇ।
ਠੀਕ ਹੈ ਜੀ, ਪੰਜਵਾਂ ਸੂਆ ਸੂਗੀ।
ਹਾਂਜੀ,
ਬਾਕੀ ਵਜਨ ਵੁਜਨ ਚ ਤਾਂ ਵਾਹਵਾ ਹੈਗੀ ਹੈ ਨਾ,
ਪੂਰੀ ਨਿੱਗਰ ਆਵਾਜੀ, ਚਵਾਈ ਚੁਈ ਓਕੇ ਆ ਜੀ।
ਠੀਕ ਆ। ਬਾਕੀ ਕਿਸਾਨ ਵੀਰੋ, ਜਿਹੜੇ ਸਿੰਗਾਂ ਸੁੰਗਾਂ ਦੀ ਬਣਤਰ ਆ, ਉਹ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਸਿੰਗ ਖੁੱਲ੍ਹਾ ਹੈ ਮੱਝ ਦੇ। ਬਾਕੀ ਜਿਹੜਾ ਬਰੀਕ ਚਮੜੀ ਆ, ਉਹ ਵੀ ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ। ਤੇ ਥਣਾਂ ਦਾ ਆਕਾਰ ਜਿਹੜਾ, ਉਹ ਤੁਸੀਂ ਜ਼ਰੂਰ ਨੋਟ ਕਰ ਸਕਦੇ ਵੀਰ ਜੀ। ਬਾਕੀ ਤੁਸੀਂ ਟਿੱਪ ਕੇ ਤਸੱਲੀ ਕਰਕੇ ਲਿਆ। ਚਾਰੇ ਥਣ ਚੱਲਦੇ ਵਧੀਆ ਜੀ, ਚਾਰੇ ਥਣਾਂ ਦੀ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਵਧੀਆ ਤਸੱਲੀ ਤਸੱਲੀ ਪੂਰੀ।
ਠੀਕ ਆ। ਸੋ ਦੋਸਤੋ, ਚਾਰੇ ਥਣਾਂ ਦੀ ਵੀਰ ਹੋਣਾ ਦੇ ਵੱਲੋਂ ਤਾਂ ਬਿਲਕੁਲ ਤਸੱਲੀ ਆ। ਤੁਸੀਂ ਮੌਕੇ ਤੇ ਆਓ, ਆਪਣੀ ਤਸੱਲੀ ਟਿੱਪ ਕੇ ਜ਼ਰੂਰ ਤਸੱਲੀ ਜ਼ਰੂਰ ਕਰ ਸਕਦੇ ਹੋ। ਸੋ ਵੀਰ ਜੀ, ਕੀ ਡਿਮਾਂਡ ਇਹਦੀ ਕਰ ਰਹੇ ਆਪਾਂ?
ਇਹਦੇ 50,000 ਦੀ ਦੇਣੀ ਹੈ ਜੀ।
50,000 ਦੀ ਦੇ ਹੀ ਲਏ ਆ ਜੈਸ ਨੂੰ ਜੀ, ਹੈ ਨਾ, 50,000 ਦੀ।
ਹਾਂਜੀ, ਦੇਣੀ। ਹਾਂਜੀ, ਮਾਨਤਾ ਨਹੀਂ ਹੋਊਗਾ।
ਠੀਕ ਆ। ਸੋ ਕਿਸਾਨ ਵੀਰੋ, 50,000 ਦੇ ਵਿੱਚ ਜਿਹੜੀ ਤੁਹਾਨੂੰ ਇਹ ਮੱਝ ਮਿਲ ਜੇਗੀ ਵੀਰ ਹੋਣਾ ਦੇ ਕੋਲ। ਤਕਰੀਬਨ ਦਿਨ ਜਿਹੜੇ ਆ ਵੀਰ ਜੀ, ਕਿੰਨਾ ਕੁ ਦਿਨ ਸਹੀ ਸਹੀ?
ਬਸ 2-4 ਦਿਨ ਹੀ ਹੈ ਜੀ ਲੈਂਦੇ।
2-4 ਦਿਨ ਕਿਸਾਨ ਵੀਰੋ ਲੈ ਕੇ ਜਾਵੇਗੀ, ਵੀ 2-4 ਦਿਨਾਂ ਦੇ ਦੌਰਾਨ ਇਹ ਸੂਪੇਗੀ। ਬਾਕੀ ਚੰਗੀ ਮਿਲਕ ਵਾਲੀ ਮੱਝ ਲੱਗਦੀ ਹੈ। ਤੇ ਵੀਰ ਜੀ, ਮਿਲਕ ਜੇ ਦੁੱਧ ਦੀ ਗੱਲ ਕਰੀਏ ਤੇ ਕਿੰਨਾ?
ਇਹਦਾ 12 ਕਿਲੋ ਦੁੱਧ ਪਿਛਲੇ ਸੂਏ ਦਾ ਰਿਕਾਰਡ ਹੈ ਜੀ।
ਠੀਕ ਆ, 12 ਲੀਟਰ ਦੀ ਕਪੈਸਿਟੀ ਦੋਸਤੋ ਇਸ ਮੱਝ ਦੀ ਰਹੇਗੀ।
ਹਾਂਜੀ, ਘਰ ਦੇ ਕਹਿਣ ਮੁਤਾਬਕ ਆ, ਬਾਕੀ ਆਪਾਂ 10 ਹੀ ਕਹਿੰਦੇ ਆ, 10 ਦੀ ਗਾਰੰਟੀ।
ਠੀਕ ਆ ਜੀ, ਠੀਕ ਆ। ਬਾਕੀ ਜਿਹੜਾ ਮੂੰਹ ਮੱਥਾ, ਉਹ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਸਿੰਗਾਂ ਦੀ ਬਣਤਰ, ਜਿਹੜਾ ਸਿੰਗਾਂ ਦਾ ਆਕਾਰ ਆ, ਉਹ ਵੀ ਜ਼ਰੂਰ ਤੁਸੀਂ ਨੋਟ ਕਰ ਸਕਦੇ ਹੋ। ਠੀਕ ਹੈ ਜੀ। ਇਹ ਵੀ ਮਾੜਾ ਖੋਲ ਖਾਲ ਲਈਏ ਆਪਾਂ ਜੀ, ਵਿਖਾਈ ਦਈਏ ਇੱਧਰ। ਬਾਕੀ ਕੱਦ ਕਾਠ ਦੇ ਵਿੱਚ ਦੋਸਤੋ ਵੱਡੀ ਮੱਝ ਆ, ਪੰਜਵਾਂ ਸੂਆ ਵੀਰ ਉਹਨਾਂ ਦੱਸ ਹੀ ਦਿੱਤਾ, ਤੇ ਮੁੱਲ ਵੀ ਬਿਲਕੁਲ ਜਾਇਜ਼ ਆ। ਜਿਸ ਮੇਰੇ ਵੀਰ ਭਰਾ ਨੂੰ ਪਸੰਦ ਹੋਵੇ, ਉਹ ਵੀਰ ਉਹਨਾਂ ਦੇ ਨੰਬਰ ਜਿਹੜੇ ਆਪਾਂ ਵੀਡੀਓ ਦੇ ਵਿੱਚ ਚੱਲਦੇ ਕਰਾਂਗੇ, ਵੀਰ ਉਹਨਾਂ ਨੇ ਬੋਲ ਕੇ ਵੀ ਦੱਸਦੇ ਨੇ, ਤੇ ਤੁਸੀਂ ਜ਼ਰੂਰ ਨੰਬਰਾਂ 'ਤੇ ਸੰਪਰਕ ਕਰਕੇ ਖਰੀਦ ਸਕਦੇ ਹੋ। ਠੀਕ ਹੈ ਜੀ। ਸੋ ਦੋਸਤੋ, ਮੁੱਲ ਜਿਹੜਾ ਇੱਕ ਵਾਰੀ ਫਿਰ ਦੱਸ ਦਿੰਦੇ, 50,000 ਰੁਪਈਆ ਇਸ ਮੱਝ ਦਾ ਮੁੱਲ ਹੈਗਾ। ਸੋ ਜਿਸ ਮੇਰੇ ਵੀਰ ਭਰਾ ਨੂੰ ਦੋਨੇ ਐਨੀਮਲ ਆਪਾਂ ਤੁਹਾਨੂੰ ਦਿਖਾਏ ਆ, ਜਿਹੜਾ ਵੀ ਐਨੀਮਲ ਤੁਹਾਨੂੰ ਪਸੰਦ ਆਉਂਦਾ, ਤੁਸੀਂ ਵੀਰ ਉਹਨਾਂ ਦੇ ਨਾਲ ਬਾਤਚੀਤ ਕਰਕੇ ਖਰੀਦ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ। ਬਾਕੀ ਵੀਰ ਜੀ, ਹੈ ਠੰਡੀ ਮਿੱਠੀ ਸੀਲ ਹੀ ਹੈ ਨਾ?
ਹਾਂਜੀ ਹਾਂਜੀ, ਸੀ ਲਓ।
ਠੀਕ ਹੈ ਜੀ।